ਨਹੀਂ ਨਹੀਂ ਨਹੀਂ, ਕੋਈ
ਦਿਲ ਦੀ ਗੱਲ ਦੱਸਿਓ ਪਲੀਜ਼।
ਨਹੀਂ, ਕੋਈ ਝਟਕੇ ਵਾਲੀ ਗੱਲ ਨਹੀਂ ਸੀਗੀ।
ਹੂੰ ਹੂੰ ਹੂੰ
ਅ, ਕੁਝ ਮੈਪਿੰਗ ਦੇ ਵਿੱਚ ਕੁਝ ਐਸੇ ਪਿੰਡ ਹੈਗੇ ਸੀਗੇ, ਅਸੀਂ ਅ, ਬਣਾਏ ਸੀਗੇ, ਸਾਨੂੰ ਪਤਾ ਸੀਗਾ ਕਿ ਕਿਸ ਅ, ਇਲਾਕੇ ਦੇ ਵਿੱਚ ਕਿਵੇਂ ਆ।
ਹੂੰ ਥੱਲੇ ਕਰ ਲਓ ਯਾਰ ਵੀਰੇ। ਜੀ ਜੀ।
ਕਈ ਵਾਰੀ ਕੁਝ ਰਾਊਂਡ ਜਿਹੜੇ ਨੇ ਉਹਦੇ ਵਿੱਚ ਕੁਝ ਈ ਵੀ ਐਮਜ਼ ਪਹਿਲਾਂ ਕੁਝ ਇਸ ਤਰ੍ਹਾਂ ਦੀਆਂ ਖੁੱਲ੍ਹਦੀਆਂ ਨੇ, ਕੁਝ ਇਸ ਤਰ੍ਹਾਂ ਹੋ ਜਾਂਦਾ, ਪਰ ਅਸੀਂ ਫੁੱਲੀ ਅਸ਼ੋਰਡ ਸੀਗੇ ਕਿ ਜਿੱਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਹੋਊਗੀ।
ਹੂੰ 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 ਤਿੰਨ ਤਿੰਨ ਰਾਊਂਡ ਲਗਾਤਾਰ ਜਿਹੜੀ, ਉਸ ਤੋਂ ਬਾਅਦ ਜਿਹੜੀ ਸ਼ੁਰੂਆਤ ਤਾਂ ਸੀ ਇੱਕ ਵਾਰ ਵੀ ਅਕਾਲੀ ਦਲ ਵੀ ਇੰਨੇ ਸਾਲਾਂ ਬਾਅਦ ਜਿਹੜੀ ਅੱਗੇ ਵਧੀ ਹੈ, ਤਾਂ ਉਹ ਵੀ ਇੱਕ ਅਕਾਲੀ ਦਲ ਨੂੰ ਕਿਵੇਂ ਸਮਝਦੇ ਤੁਸੀਂ ਇੱਥੇ?
ਦੇਖੋ ਤੁਸੀਂ ਸੋਲਾਂ ਰਾਊਂਡ ਨੇ, ਸੋਲਾਂ ਰਾਊਂਡ ਦੇ ਵਿੱਚੋਂ ਤੁਸੀਂ ਇੱਕ ਦੋ ਰਾਊਂਡ ਦੇ ਨਾਲ ਲਾ ਕੇ ਤੁਸੀਂ ਕੋਈ ਇਹੋ ਜਿਹਾ ਨਹੀਂ ਗੱਲ ਕਰ ਸਕਦੇ।
ਹੂੰ ਹੂੰ ਹੂੰ
ਐਜ਼ ਏ ਹੋਲ ਸਮੁੱਚੀ ਅ, ਜਿਹੜੀ ਕਨਸਟੀਚੁਐਂਸੀ ਆ ਉਹਦੀ ਅ, ਵੋਟ ਨੂੰ ਅ, ਦੇਖਣਾ ਹੁੰਦਾ, ਔਰ ਅਸੀਂ ਪੂਰੀ ਤਰ੍ਹਾਂ ਸਾਨੂੰ ਯਕੀਨ ਸੀਗਾ ਕਿ ਅ, ਸਾਡੀ ਪਾਰਟੀ ਜਿਹੜੀ ਆ ਆਮ ਆਦਮੀ ਪਾਰਟੀ ਅ, ਵੱਡੀ ਲੀਡ ਇਸ ਅ, ਜਿਮਨੀ ਚੋਣ ਦੇ ਵਿੱਚ ਲਏਗੀ।
ਹੂੰ ਮਨਦੀਪ ਕਹਿ ਰਿਹਾ, ਕਹਿੰਦੇ ਵੀ ਜੇਕਰ ਅਕਾਲੀ ਦਲ ਜੇ ਅਸੀਂ ਇਕੱਠੇ ਹੁੰਦੇ ਤਾਂ ਜਿੱਤ ਜਾਣਾ ਸੀ, ਕਹਿੰਦੇ ਮਤਲਬ ਅਕਾਲੀ ਦਲ ਦੀ ਜਿੱਤ ਉਂਝ ਮੈਂ ਨਾ ਹੁੰਦਾ ਤਾਂ।
ਦੇਖੋ ਜੇ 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 ਤਾਂ ਫਿਰ ਉਹਨਾਂ ਨੂੰ ਵੀ ਪਤਾ ਹੈ ਨਾ।
ਹੂੰ ਹੂੰ ਹੂੰ
ਆਪਾਂ ਅਸੀਂ ਆਪਣੀ ਪਾਰਟੀ ਵੱਲੋਂ ਚੋਣ ਲੜੀ, ਅਸੀਂ ਅ, ਪਹਿਲਾਂ ਵੀ ਸੀਟ ਸਾਡੇ ਕੋਲ ਸੀਗੀ, ਡਾਕਟਰ ਕਸ਼ਮੀਰ ਸਿੰਘ ਸੋਹਲ ਸਾਹਿਬ ਜਿਹੜੇ ਉਹਨਾਂ ਦਾ ਦੇਹਾਂਤ ਹੋ ਗਿਆ, ਉਸ ਤੋਂ ਬਾਅਦ ਪਹਿਲਾਂ ਵੀ ਅਸੀਂ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿਹੜੀ ਆ ਉਹ ਰਿਟੇਨ ਕੀਤੀ, ਅ, ਜਿੱਤੀ ਸੀਗੀ, ਹੁਣ ਵੀ ਇਹਨੂੰ ਰਿਟੇਨ ਕੀਤਾ।
ਹੂੰ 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 ਇਹ ਮੂੰਹ ਤਾਂ ਦਿਸਣ ਦੋ ਯਾਰ, ਮੂੰਹ ਹੀ ਨਹੀਂ ਦਿਸ ਰਿਹਾ ਕਿਸੇ ਦਾ ਯਾਰ।
ਔਰ ਇਹ ਜਿਹੜੀ ਅ, ਜਿੱਤ ਆ ਉਹ ਕੰਮਾਂ ਦੀ ਜਿੱਤ ਆ।
ਹੂੰ
ਇੱਕ ਮੈਂ ਅ, ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਡਿਵੈਲਪਮੈਂਟਲ ਪੋਲਿਟਿਕਸ ਜਿਹੜੀ ਆ ਨਾ ਉਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਸ਼ੁਰੂ ਹੋਈ ਆ ਪਿਛਲੇ ਪੌਣੇ ਚਾਰ ਸਾਲ ਦੇ ਵਿੱਚ।
ਹੂੰ ਹੂੰ
ਹਰ ਫੀਲਡ ਦੇ ਵਿੱਚ ਦੇਖ ਲਓ, ਅਸੀਂ ਲੋਕਾਂ ਨੂੰ ਜਾ ਕੇ ਆਪਦੇ ਬਿਜਲੀ ਦੇ ਕੰਮ ਗਿਣਾਏ, ਅਸੀਂ ਰੋਡਸ ਦੇ ਬਾਰੇ ਦੱਸਿਆ, ਅਸੀਂ ਨਹਿਰੀ ਪਾਣੀ ਜਿਹੜਾ ਸੀਗਾ ਉਹ ਟੇਲਾਂ ਤੱਕ ਪਹੁੰਚਾਉਣ ਦੀ ਗੱਲ ਕੀਤੀ, ਅਸੀਂ ਸਿੱਖਿਆ ਦੀ ਗੱਲ ਕੀਤੀ, ਅਸੀਂ ਸਿਹਤ ਦੀ ਗੱਲ ਕੀਤੀ, ਅਸੀਂ ਸਾਰੇ ਹੀ ਆਪਣੇ ਜਿੰਨੇ ਕੰਮ ਸੀਗੇ, ਉਨਾਹਠ ਹਜ਼ਾਰ ਦੇ ਕਰੀਬ ਨੌਕਰੀਆਂ ਦਿੱਤੀਆਂ।
ਹੂੰ ਹੂੰ ਜੀ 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 ਹੂੰ ਹੂੰ
ਉੱਥੇ ਸਾਨੂੰ ਬਹੁਤ ਲੋਕ ਮਿਲਦੇ ਸੀਗੇ, ਅਸੀਂ ਫੀਲਡ ਦੇ ਵਿੱਚ ਸੀਗੇ ਜਿੱਥੇ ਬੱਚੇ ਹੱਥ ਖੜੇ ਕਰ ਕਰਕੇ ਕਹਿੰਦੇ ਸੀਗੇ।
ਹੂੰ ਨਹੀਂ, ਇਹ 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 ਲੱਗਦਾ ਜਿਵੇਂ ਪੰਥਕ ਏਰੀਆ ਹੈਗਾ ਸੀ, ਜਿਵੇਂ ਕਹਿੰਦੇ ਨੇ ਪੰਥਕ ਏਰੀਆ ਸਭ ਤੋਂ ਵੱਡਾ ਡਰ ਵੀ ਸੀ ਅਕਾਲੀ ਦਲ ਨੂੰ ਕਿ ਉੱਥੇ ਵੱਡਾ ਝਟਕਾ ਜਾਂ ਸ਼ਾਇਦ ਲੋਕਾਂ 'ਚ ਜਿਹੜਾ ਬੇਅਦਬੀ ਜਾਂ ਉਹ ਚੀਜ਼ਾਂ ਲੱਗ ਕੇ ਵੀ ਉੱਥੇ ਜਿਹੜਾ ਪੰਥਕ ਏਰੀਆ 'ਚੋਂ ਜਿਹੜੀ ਕਿਤੇ।
ਦੇਖੋ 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 ਸਾਨੂੰ ਯਕੀਨ ਸੀਗਾ ਕਿ ਅਸੀਂ ਇੱਥੋਂ ਜਿੱਤਾਂਗੇ, ਆਪਣੇ ਕੰਮਾਂ ਦੇ ਆਧਾਰ ਤੇ ਜਿੱਤਾਂਗੇ ਔਰ ਕੰਮ ਦੇ ਆਧਾਰ ਤੇ ਲੋਕਾਂ ਨੇ ਵੋਟ ਪਾ ਕੇ ਸਾਨੂੰ ਉੱਥੋਂ ਜਿੱਤ ਦਵਾਈ।
ਹਾਂ, ਨਹੀਂ, ਪੰਥਕ ਏਰੀਆ ਦੀ ਗੱਲ। ਹੂੰ ਨਹੀਂ, ਪੰਥਕ ਏਰੀਆ ਸ਼ੁਰੂਆਤ ਚੰਗੀ ਰਹੀ ਅਕਾਲੀ ਦਲ ਦੀ, ਨੂੰ ਕਿਵੇਂ ਕਹਿੰਦੇ ਹੋ ਤੁਸੀਂ? ਜਿਵੇਂ ਪੰਥਕ ਏਰੀਆ ਸੀ ਫਰੀਦਕੋਟ ਵੀ।
ਨਹੀਂ, ਕਿ ਕਿੰਨੀ ਕਿੰਨੀ ਕੀ ਕਿੰਨੀ ਕੁ ਸਾਡੀ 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 ਦੋ ਹਜ਼ਾਰ ਸਤਾਈ ਦੇ ਵਿੱਚ ਵੀ ਕਿਸੇ ਨਾਲ ਲੜਾਈ ਨਹੀਂ ਹੈ।
ਹਾਂ ਹਾਂ ਜੀ ਜੀ ਹੂੰ ਹੂੰ
ਅਸੀਂ ਆਪਦੇ ਕੰਮ ਜਿਹੜੇ ਕੀਤੇ ਨੇ, ਅਸੀਂ ਕੰਮ ਦੇ ਆਧਾਰ ਤੇ ਹੀ ਹੁਣ ਵੋਟ ਲਈ ਆ, ਕੰਮ ਦੇ ਆਧਾਰ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੋਟ ਲਵਾਂਗੇ ਜੀ।
ਏਟੋ ਸਾਹਿਬ ਸਾਡੇ ਨਾਲ, ਏਟੋ ਸਾਹਿਬ ਕੀ ਕਹਿਣਾ ਚਾਹੁੰਦੇ ਹੋ?
ਧਿਆਨ।
ਸੋ।